ਮੈਂ ਨਾ ਗੱਲ ਨਹੀਂ ਕਰਦਾ ਹੁੰਦਾ ਬਈ ਐਵੇਂ ਗੱਲ ਕਰਤੀ ਤੇ ਕਿਸੇ ਨੂੰ ਪੰਪ ਤਾ।
ਯੋਗ ਸਰ ਲਈ ਕਰੀ ਜ਼ੋਰਦਾਰ ਤਾੜੀਆਂ। ਮੇਰੇ ਫੇਵਰੇਟ ਐਕਟਰ ਨੇ ਪੂਰੀ ਫਿਲਮ ਦੇ ਵਿੱਚੋਂ।
ਹਾਂਜੀ, ਕੀ ਪੁੱਛਣਾ ਹੈ?
ਪੁੱਛੋ ਕੁਛ, ਬੋਲਦੇ ਨਹੀਂ ਹੋਣਾ।
ਹੁਣ ਬੋਲਤੀ ਬੰਦ ਹੋ ਗਈ ਹੈ, ਕੀ ਗੱਲ ਹੈ?
ਕਿਉਂ ਬੋਲਦੇ?
ਹੈਂ? ਉਹ ਬੋਲ ਕੁੜੀ, ਇੱਥੇ ਆ ਕੇ ਬੋਲ, ਇੱਥੇ ਆ। ਨਹੀਂ, ਉਰੇ ਆ ਜਾ। ਹਾਂ, ਮੈਂ ਤਾਂ ਜੀ ਗੱਲਾਂ ਤਿੰਨ ਚਾਰ ਕਹਿਣੀ ਹੈ। ਪਹਿਲੀ ਗੱਲ ਇਹ ਹੈ ਵੀ ਐਮੀ ਤੇ ਸੋਨਮ ਐ ਲੱਗਦਾ ਜਿਵੇਂ ਧਰਮਿੰਦਰ ਤੇ ਹੇਮਾ ਮਾਲਿਨੀ ਤੁਰੇ ਫਿਰਦੇ ਆ। ਇਹ ਸੱਚ ਹੈ। ਇਹ ਮੈਂ ਨਾ ਗੱਲ ਨਹੀਂ ਕਰਦਾ ਹੁੰਦਾ ਬਈ ਐਵੇਂ ਗੱਲ ਕਰਤੀ ਤੇ ਕਿਸੇ ਨੂੰ ਪੰਪ ਤਾ। ਇਹੋ ਜਿਹਾ ਐਕਟਰ ਤੇ ਇਹੋ ਜਿਹੀ ਕੁੜੀ ਨਹੀਂ ਸਕਰੀਨ ਤੇ ਪੈਦਾ ਹੋ ਸਕਦੀ ਹੈ। ਪੰਜਾਬੀ ਵਾਸਤੇ ਬਹੁਤ ਵੱਡੀ ਗੱਲ ਹੈ। ਦੂਜੀ ਗੱਲ ਬਈ, ਮੈਂ ਹਜੇ ਕਲਾਕਾਰ ਨਾਲ ਕੰਮ ਕਰ, ਓਏ ਗੱਲ ਸੁਣ ਮੇਰੀ ਬਾਬਾ, ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਐਸੀ ਜਵਾਨੀ ਦੇ ਵਿੱਚ, ਮੇਰੀ ਇਹ ਜਵਾਨੀ ਦੇ ਵਿੱਚ ਮੈਨੂੰ ਐਸੇ ਜਵਾਨ ਐਕਟਰ ਨਾਲ ਕੰਮ ਕਰਨਾ ਪੈ ਰਿਹਾ। ਦੂਜੀ ਗੱਲ, ਆ ਵੀ ਮੇਰੀ ਹੀਰੋਇਨ ਹੈ, ਕੋਈ ਐਸੀ ਗੱਲ ਨਹੀਂ ਹੈ, ਕਹਿੰਦੇ ਮੰਮੀ ਹੈ। ਅੱਛਾ, ਜਿਹੜੀ ਸਭ ਤੋਂ ਕਮਾਲ ਦੀ ਗੱਲ ਹੈ, ਬੜੀਆਂ ਫਿਲਮਾਂ ਕੀਤੀਆਂ, ਇਹੋ ਜਿਹਾ ਪ੍ਰੋਡਿਊਸਰ ਨਹੀਂ ਟੱਕਰਿਆ, ਇੰਨਾ ਵਧੀਆ ਬੰਦਾ। ਲਾ ਮੈਂ ਕਮਾਲ ਦੀ ਗੱਲ, ਸੁਣਿਓ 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 ਗੱਲ, ਮੇਰੀ ਪੇਮੈਂਟ ਮੈਨੂੰ ਪਤਾ ਨਹੀਂ ਆ ਗਈ ਹੋਊਗੀ, ਕਦੇ ਇਹੋ ਜਿਹਾ ਪ੍ਰੋਡਿਊਸਰ ਸੁਣਿਆ ਨਹੀਂ ਤੁਸੀਂ। ਮੈਂ ਭੁੱਲ ਭੱਲ ਗਿਆ ਭਾਈ, ਤੇ ਮੈਨੂੰ ਫੋਨ ਆਇਆ ਪਵਨ ਜੀ ਦਾ, ਕਹਿੰਦੇ ਯੋਗਰਾਜ ਜੀ ਤੁਹਾਡੀ ਪੇਮੈਂਟ ਆ ਰਹੀ ਹੈ। ਮੈਂ ਬੜਾ ਡਾਂਟਿਆ ਸਾਰਿਆਂ ਨੂੰ ਵੀ ਯੋਗਰਾਜ ਸਿੰਘ ਦੀ ਪੇਮੈਂਟ ਕਿਉਂ ਨਹੀਂ ਗਈ। ਇਹ ਪਹਿਲੀ ਵਾਰੀ 52 ਸਾਲਾਂ 'ਚ ਮੈਨੂੰ ਇੱਕ ਐਸਾ ਸ਼ਖਸ ਆ, this son of mine, ਜਿਹਨੇ ਮੈਨੂੰ ਯਾਦ ਕਰਾਇਆ ਤੇ ਮੇਰੀ ਪੇਮੈਂਟ ਭੇਜੀ। ਇਹ ਪੰਜਾਬੀ ਇੰਡਸਟਰੀ ਤੇ ਸਾਰੀ ਇੰਡਸਟਰੀ ਅਜੂਬਾ। ਗੱਲ ਪੈਸੇ ਦੀ ਨਹੀਂ, ਗੱਲ ਇੱਕ ਆਨਰ ਦੀ ਹੈ। ਤੇ ਬਾਕੀ ਆਹ ਡਾਰਲਿੰਗ ਹੈ ਨਾ ਜਿਹੜਾ, ਇਹ ਨਾ ਮੈਂ ਬੜਾ ਹੀ ਫੈਨ ਹਾਂ। And these kind of characters, I'm so happy. Thank you so much ਤੁਹਾਡੇ ਪ੍ਰੈਸ ਵਾਲਿਆਂ ਦਾ। ਐਸੀ ਵਧੀਆ ਫਿਲਮ ਮੇਰਾ ਖਿਆਲ ਬਹੁਤ ਹੀ ਘੱਟ ਬਣਦੀ ਹੈ। ਔਰ ਐਮੀ ਨੂੰ ਦੇਖ ਕੇ ਤਾਂ ਹਮੇਸ਼ਾ ਮੈਨੂੰ ਇਹੀ ਲੱਗਦਾ, ਹਮ ਵੀ ਕਭੀ ਐਸੇ ਥੇ। ਵਾਹ ਵਾਹ, God bless you all.
Thank you so much, ਬਹੁਤ ਬਹੁਤ ਪਿਆਰ।
Love you, love you all.
Thank you guys. ਤੇ ਅਸੀਂ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਆਪਣੀ ਟੀਮ ਚੋਂ ਬਹੁਤ ਜਣਿਆਂ ਨੂੰ ਅਸੀਂ ਇਸ ਵੇਲੇ ਮਿਸ ਕਰ ਰਹੇ ਹਾਂ। ਕਾਫੀ ਬੰਦੇ ਨਹੀਂ ਆ ਪਾਏ। ਸਾਡੇ ਆਨਰੇਬਲ ਡਾਇਰੈਕਟਰ ਸਾਹਿਬ ਤੇ ਰਾਈਟਰ ਸਾਹਿਬ ਰਕੇਸ਼ ਭਾਜੀ ਨਹੀਂ ਆਏ, ਅਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਹਾਂ। ਸਾਡੇ ਬਹੁਤ ਸਤਿਕਾਰਯੋਗ ਨੇ, ਪਿਆਰੇ ਵੀਰ ਨੇ, ਕਿਉਂਕਿ ਉਹਨਾਂ ਦੀ ਦੂਜੇ ਪਾਸੇ ਫਿਲਮ ਚੱਲ ਰਹੀ ਹੈ ਅਮਰਿੰਦਰ ਭਾਈ ਨਾਲ, ਜਿਹੜੇ ਕਿ ਬਹੁਤ ਘੱਟ ਕੰਮ ਕਰਦੇ ਨੇ, ਉਹਨਾਂ ਨੇ ਫਿਲਮਾਂ ਬਣਾਉਣੀਆਂ, ਰਾਈਟ? ਤੇ ਬਾਕੀ ਹਰਦੀਪ ਗਿੱਲ ਸਾਹਿਬ ਸਾਡੀ ਹੋਰ ਵੀ ਕਾਸਟ। ਮੱਟੂ ਨਹੀਂ ਆਇਆ ਯਾਰ, ਮੱਟੂ ਕਿੱਥੇ ਆ? ਮੱਟੂ ਵੀ ਨਹੀਂ ਆਇਆ। ਖਰੇ ਉਹਨੂੰ ਭੁੱਲ ਪਲਤ ਨਹੀਂ ਗਏ ਆਪਾਂ ਕਹਿਣਾ।
ਮੱਟੂ ਨੂੰ ਕੁੜੀ ਮਿਲ ਗਈ, ਉਹ ਚਲਾ ਗਿਆ।
ਆਹੋ ਹਾਂ, ਤੇ ਦੌੜਨਾ ਗਿਆ ਹੋਵੇ। ਸੋ ਅਸੀਂ ਸਾਰਿਆਂ ਨੂੰ ਮਿਸ ਕਰਦੇ ਹਾਂ, ਆਪਣੀ ਸਾਰੀ ਟੀਮ ਨੂੰ। ਤੇ I hope ਤੁਸੀਂ ਮਤਲਬ ਜੋ ਜਿਵੇਂ ਜਿਵੇਂ ਤੁਹਾਨੂੰ ਲੱਗਿਆ, I hope ਤੁਸੀਂ ਉਵੇਂ ਉਵੇਂ ਲਿਖੋ, ਉਵੇਂ ਉਵੇਂ ਬੋਲ ਕੇ ਪਾਇਓ ਤੇ ਸਾਰੇ ਲੋਕਾਂ ਨੂੰ ਦੱਸਿਓ। ਤੇ ਕੱਲ ਜਿਹੜੀ ਫਿਲਮ ਆ ਵਰਲਡ ਵਾਈਡ, ਹੁਣ might be, I don't know ਵੀ ਅੱਜ ਕੌਣ ਕੌਣ ਰਿਲੀਜ਼ ਕਰੂਗਾ, ਕੱਲ ਨੂੰ 14 ਤਰੀਕ ਨੂੰ ਫਿਲਮ ਵਰਲਡ ਵਾਈਡ ਰਿਲੀਜ਼ ਹੋ ਜਾਣੀ ਆ। I hope ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਊਗੀ। ਜੇ ਨਹੀਂ ਲੱਗੀ ਤਾਂ ਵੀ ਦੱਸਿਓ, ਗਾਂਹ ਨੂੰ ਵਧੀਆ ਮਿਹਨਤ ਕਰਕੇ ਫਿਰ ਰਿਲੀਜ਼ ਕਰਾਂਗੇ ਕੁਛ ਨਾ ਕੁਛ। ਤੇ ਬਾਕੀ ਕੋਈ ਐਨੀ ਸਵਾਲ?
ਜੀ। ਮੈਂ ਹਰੇਕ ਚੀਜ਼ ਲੱਭਦਾ ਨਹੀਂ। ਮੇਰਾ ਵੀਰੇ ਆਲਮੋਸਟ ਕੈਰੈਕਟਰ ਵਾਈਜ਼ ਨਾ, ਜਿਵੇਂ ਮੈਂ ਟਰਾਈ ਕਰਦਾ, ਜਿਵੇਂ ਮੈਨੂੰ ਪਿਆਰ ਵੀ ਦਿੱਤਾ ਜਾਂਦਾ ਹੈ ਇਸੇ ਚੀਜ਼ ਕਰਕੇ ਕਿ ਮੈਨੂੰ ਮਤਲਬ ਐਂ ਲੱਗਦਾ ਵੀ ਮੈਂ ਐਕਟਿੰਗ ਨਹੀਂ ਕਰਦਾ ਕਾਈਂਡ ਆਫ। ਤੇ ਉਹੀ ਨਿੱਕਾ ਜੈਲਦਾਰ, ਸ਼ਿਵਾ ਜਾਂ ਸ਼ਿਵਜੋਤ ਲਾ ਲਓ, ਸਾਰੀਆਂ ਫਿਲਮਾਂ ਦੇ ਕਰੈਕਟਰਸ ਆਲਮੋਸਟ ਮੈਨੂੰ ਆਪਣੇ ਵਰਗੇ ਲੱਗਦੇ ਨੇ, ਕਿਉਂਕਿ ਜਿਹੋ ਜਿਹਾ ਮੈਂ ਨੇਚਰ ਦੇ ਵਿੱਚ ਹੈਗਾ, ਮੈਨੂੰ ਉਹ ਕੋਈ ਨਾ ਕੋਈ ਤਾਂ ਚੀਜ਼ ਬਾਹਰ ਆ ਹੀ ਜਾਂਦੀ ਹੈ। ਹੁਣ ਇਹ ਨਾ ਕਿ ਮੈਂ ਆਪਦੀ ਰੀਅਲ ਲਾਈਫ 'ਚ ਵੀ ਕੁੜੀਆਂ ਲੱਭਦਾ ਫਿਰਦਾ, ਇਹੋ ਜਿਹਾ ਕੋਈ ਨਹੀਂ। ਮੈਂ ਵਿਆਹਿਆ ਵਰਿਆ ਹੁਣ, ਕੋਈ ਮਸਲਾ ਨਹੀਂ ਐਡਾ। ਸੋ ਨਹੀਂ, ਬਹੁਤ ਕਿਰਪਾ ਅਕਾਲ ਪੁਰਖ ਦੀ, ਬਹੁਤ ਅਕਾਲ।
ਹਮੇਸ਼ਾ ਕਹਿੰਦੇ ਚੱਕਰੇ ਕੋਈ ਨਹੀਂ, ਪਰ ਇਹ ਛੱਡਣਾ ਚਾਹੁੰਦਾ। ਅਸੀਂ ਕਹਿੰਦੇ ਜੀ ਨਾ ਛੱਡੋ, ਚੱਕਰੇ ਕੋਈ ਨਹੀਂ ਕਰਕੇ ਤੁਸੀਂ।
ਨਹੀਂ, ਉਹ ਕਈ ਵਾਰੀ ਮਤਲਬ ਇਹ ਮੈਂ ਆਪਦੇ ਲਈ ਤਾਂ ਛੱਡੂੰਗਾ, ਆਪਦੇ ਲਈ ਤਾਂ ਦੱਬੀ ਜਾਊਂਗਾ ਮੈਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਮੈਨੂੰ ਇਹ ਹੁੰਦਾ ਵੀ ਮੇਰੇ ਕੋਈ ਚੱਕਰ ਨਹੀਂ ਕਹਿਣ ਨਾਲ ਕਦੇ ਕਿਸੇ ਦਾ ਫਾਈਨੈਂਸ਼ੀਅਲੀ ਲਾਸ ਨਾ ਹੋਵੇ, ਕਦੇ ਕਿਸੇ ਦਾ ਨੁਕਸਾਨ ਨਾ ਹੋਵੇ। ਉੱਥੇ ਆਪਾਂ ਨੂੰ ਐ ਵੀ ਜਿਹੜੀ ਚੀਜ਼ ਐਂ ਕਹਿ ਕੇ ਵੀ ਕੋਈ ਚੱਕਰ ਨਹੀਂ ਸਾਂਭ ਲਾਂਗੇ, ਜੇ ਉਹਦੇ ਤੇ ਥੋੜਾ ਜਿਹਾ ਬੈਟਰ ਵਰਕ ਹੋ ਜੇ, ਕੰਮ ਹੋ ਜੇ, ਮੈਨੂੰ ਲੱਗਦਾ ਉਹ ਬੈਟਰ ਹੋ ਸਕਦੀ ਹੈ ਚੀਜ਼। ਮੈਨੂੰ ਇਹ ਲੱਗਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਜੀ ਸਰ।
ਐਮੀ ਵੀਰੇ, ਮੈਨੂੰ ਇਹ ਲੱਗ ਰਿਹਾ ਕਿ ਜਿਵੇਂ ਯੋਗਰਾਜ ਜੀ ਨੇ ਕਿਹਾ ਵੀ ਪੇਮੈਂਟ ਮੇਰੀ ਆ ਗਈ, ਜਿੰਨੀ ਭਕਾਈ ਇਹ ਫਿਲਮ 'ਚ ਕਰਾਈ ਹੈ, ਇਹਨਾਂ ਦੀ ਕਿਸੇ ਹੋਰ ਨੇ ਭਕਾਈ ਕਰਾਈ ਨਹੀਂ।
ਮੈਂ ਕਹਿੰਦਾ
ਗੱਲ ਮੈਂ ਪੇਮੈਂਟ ਦੀ ਨਹੀਂ ਕੀਤੀ, ਗੱਲ ਮੈਂ ਬੰਦੇ ਦੇ ਕਿਰਦਾਰ ਦੀ ਕੀਤੀ ਹੈ, ਕਰੈਕਟਰ ਦੀ ਕੀਤੀ। ਨਾ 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 ਨਾ, ਸਵਾਲ ਗਲਤ ਹੈ। ਪੇਮੈਂਟ ਤੇਰੇ ਪੈਸੇ ਕਿਸੇ ਨੇ ਮਾਰੇ ਦਿੱਤੇ ਅਜੇ ਤੱਕ? ਤੇਰੇ ਭੁੱਲ ਗਏ ਹੁਣ ਤੇ ਇਹ ਮੈਂ ਇਹ ਕਹਿ ਰਿਹਾ ਹਾਂ।
ਨਹੀਂ, ਉਹ ਕਹਿੰਦੇ ਭਕਾਈ ਬਹੁਤੀ ਕੀਤੀ ਆ।
ਭਕਾਈ ਨਹੀਂ, ਗੱਲ ਬੰਦੇ ਦੀ ਉਹ ਕਰੋ। ਠੀਕ ਹੈ, ਠੀਕ ਹੈ, ਆਉਣ ਦਿਓ।
ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਰੇ। ਹਾਂਜੀ, ਕੁਐਸਚਨ ਵਿੱਚ ਹੀ ਰਹਿ ਗਿਆ ਕੁਛ? ਆਓ ਬਾਈ।
ਇਹ ਨੱਚਿਆ ਬਹੁਤ ਸੋਹਣਾ।
ਬਾਈ, ਸੱਚੀ ਬਹੁਤ ਵਧੀਆ ਕੰਮ ਕੀਤਾ ਮੁੰਡਿਆਂ ਨੇ। ਸਰਦਾਰ ਵੀਰੇ।
ਸਾਡੀ ਟੀਮ ਬਹੁਤ ਅੱਛੀ ਸੀਗੀ।
ਕਰੋ ਕੋਈ ਗੱਲਾਂ ਕਰੋ ਅੱਗੇ ਹੋਣਾ ਉਹ ਰੀਲਾਂ ਬਹੁਤ ਚੱਲਦੀਆਂ ਰੀਲਾਂ।
ਆਓ ਆਓ ਪਲੀਜ਼ ਇੱਥੇ ਆਓ। ਤੁਸੀਂ ਸਾਂਭ ਲਓ। ਸੋ ਮੈਂ ਆਜਾ ਮੈਕਸੀਕੋ ਚਲੀਏ ਫਸਟ ਵਾਰੀ ਐਮੀ ਭਾਜੀ ਹੁਣਾਂ ਨੂੰ ਤੇ ਰਕੇਸ਼ ਧਵਨ ਭਾਜੀ ਹੁਣਾਂ ਨੂੰ ਮਿਲਿਆ ਸੀਗਾ ਤੇ ਰਿਕਵੈਸਟ ਕੀਤੀ ਸੀ ਕਿ ਦੋਵਾਂ ਭਰਾਵਾਂ ਨੂੰ ਹੀ, ਭਾਜੀ ਕੰਮਕਾਰ ਨਹੀਂ ਮਿਲ ਰਿਹਾ, ਸੈਟਿੰਗ ਨਹੀਂ ਹੈਗੀ। ਤੇ ਭਾਜੀ ਨੇ ਜਿੱਦਾਂ ਹੁਣ ਹੱਥ ਰੱਖੇ ਮੋਢੇ ਤੇ, ਉਦੋਂ ਦੇ ਰੱਖੇ ਆ ਤੇ ਬਸ ਐਂ ਹੀ ਰੱਖੇ ਆ। ਭਾਜੀ ਦੀ ਬਦੌਲਤ ਇਹ ਦੋ ਬੰਦੇ ਮੇਰੀ ਜ਼ਿੰਦਗੀ 'ਚ, ਮਤਲਬ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਤੁਸੀਂ ਸਾਰਿਆਂ ਨੇ ਪਿਆਰ ਬਖਸ਼ਿਆ ਆਉਣ ਵਾਲੇ ਸਮੇਂ 'ਚ, ਤੇ ਇਹ ਇੱਕ ਐਮੀ ਭਾਜੀ ਕਰਕੇ ਤੇ ਇੱਕ ਰਕੇਸ਼ ਧਵਨ ਭਰਾ ਕਰਕੇ, ਇਹ ਦੋ ਬੰਦੇ ਆ ਮੇਰੀ ਜ਼ਿੰਦਗੀ 'ਚ ਜੇ ਤੁਹਾਡਾ ਭਰਾ ਆਉਣ ਵਾਲੇ ਟਾਈਮ ਸਟਾਰ ਬਣਿਆ। Thank you.
ਓ ਮਾਈ ਗॉड, ਤੁਸੀਂ ਬਹੁਤ ਵੱਡੇ ਆਲਰੇਡੀ, ਤੁਸੀਂ ਆਲਰੇਡੀ ਬਹੁਤ ਵੱਡੇ ਹੋ।
ਜ਼ਰੂਰ ਬਣਨਾ। Thank you.
ਤੁਸੀਂ ਬਹੁਤ ਹਸਾ ਲੋਕਾਂ ਨੂੰ। ਜਦੋਂ ਕਿਸੇ ਵੀ ਬੰਦੇ ਦੇ ਚਿਹਰੇ ਦੇ ਉੱਤੇ ਸਮਾਈਲ ਲੈ ਕੇ ਆਉਣੀ ਹੈ, ਹਸਾਉਣਾ ਕੋਈ ਛੋਟੀ ਮੋਟੀ ਚੀਜ਼ ਨਹੀਂ। ਸੋ ਸਾਡੀ ਸਾਰੀ ਟੀਮ ਦਾ ਜ਼ੋਰ ਲੱਗਿਆ ਸੀ ਵੀ ਅਸੀਂ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰੀਏ। 8-9 ਮਹੀਨਿਆਂ ਬਾਅਦ ਫਿਲਮ ਆਈ ਸੀ। I hope ਤੁਹਾਨੂੰ ਚੰਗੀ ਲੱਗੀ ਹੋਊਗੀ, ਕਿਉਂਕਿ ਪਿਛਲੀਆਂ ਫਿਲਮਾਂ ਦਾ ਵੀ ਇੰਪੈਕਟ ਹੁੰਦਾ ਨਾ, ਪਿੱਛੇ 2, 4, 5 ਫਿਲਮਾਂ ਸਾਡੀਆਂ ਨਹੀਂ ਚੱਲੀਆਂ ਤੇ ਜੇ slow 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 ਅਸੀਂ ਦੁਬਾਰਾ ਰਿਵਾਈਵ ਕਰਾਂਗੇ। ਤੇ I hope ਸਾਰਿਆਂ ਨੂੰ ਫਿਲਮ ਚੰਗੀ ਲੱਗੂਗੀ। ਤੇ ਮੇਰੇ ਵਰਗਾ ਮਿਲਿਆ ਕੋਈ ਕੱਦੂ ਜਿਹਾ ਭਲਵਾਨ ਤੁਹਾਨੂੰ ਪਹਿਲਾਂ ਹੈ ਕਿ ਨਹੀਂ? ਵੇਖਿਆ ਹੋ ਜੀ ਜਿਹੋ ਜਿਹਾ ਹੈਗਾ। ਮੈਂ ਕਿਹਾ ਕੋਈ ਚੱਕਰ ਨਹੀਂ, ਮੋਟਾ ਜਿਹਾ ਹੈਗਾ ਨਹੀਂ, ਚੱਲੋ ਤਾਂ ਮੈਂ ਕਿਹਾ ਇਦਾਂ ਹੀ ਆਪੇ ਲੋਕੀ ਪਸੰਦ ਕਰਨਗੇ। ਇਹ ਨਾ ਨਾ ਕਹਿਣ ਸਾਰੀ ਫਿਲਮ 'ਚ ਭਲਵਾਨ ਜਾ ਤੇ ਹੁਣ ਜਿਹੜੇ ਐਪਸ ਕੱਢ ਲਿਓ। ਮੈਂ ਕਿਹਾ ਜਿਹੋ ਜਿਹਾ ਹੈਗਾ ਉਹੋ ਜਿਹੀ ਲੱਗੂ।
ਹਾਂਜੀ। ਉਹ ਮੈਨੂੰ ਪਤਾ ਹੀ ਨਹੀਂ ਹੈ ਕਿੱਥੇ ਹੈ, ਕਿ ਉਹਨੂੰ ਲੱਭੀਏ ਤਾਂ ਸਹੀ, ਉਹਨੂੰ ਐ ਨਹੀਂ ਪਤਾ, ਉਹਨੂੰ ਭੁੱਲ ਗਏ ਹੋਈਏ ਕਹਿਣਾ ਅਸੀਂ। ਅੱਛਾ, ਸ਼ੂਟ ਚੱਲਣ ਡਿਆ, ਅੱਛਾ ਤਾਂ ਨਹੀਂ ਆਇਆ। ਸਭ ਤੋਂ ਪਿਆਰਾ ਜਵਾਕ ਹੈ ਸਾਡਾ ਉਹ। ਜਿਵੇਂ ਦੀਦਾਰ ਵੀਰੇ ਨੇ ਆਖਿਆ ਵੀ ਜਿਹੜੀ ਵਨ ਫੋਨ ਕਾਲ ਅਵੇ ਹੁੰਦੇ ਆ, ਨਾ ਕਦੇ ਕੋਈ ਫਰਮਾਇਸ਼ ਰੱਖਣੀ, ਨਾ ਕਦੇ ਕੋਈ ਚੀਜ਼ ਕਰਨੀ, ਵੀ ਓਕੇ ਵੀਰੇ ਆ ਜਾਂਗੇ। ਤੇ ਉਹ ਵਨ ਆਫ the best ਆਇਆ ਸਾਡੀ ਫਿਲਮ ਇੰਡਸਟਰੀ ਦਾ ਤੇ ਬਹੁਤ ਬਾਕਮਾਲ ਐਕਟਰ ਆ, ਫਰਸਟ ਚੁਆਇਸ ਹੁੰਦਾ। ਨਹੀਂ ਆਉਂਦੀ ਹੁਣ ਮੈਂ ਖਿੱਚ ਲਾਂ, ਜੁੱਤੀਆਂ ਖਾਣੀਆਂ ਮੈਂ। ਆਓ ਜੀ ਆਓ, ਬਾਜਵਾ ਸਾਹਿਬ ਆਓ। ਬਾਜਵਾ ਸਾਹਿਬ ਨੇ ਅਸਲ ਜਾਣਾ 7 ਵਜੇ ਕਿਤੇ। ਬੋਲੋ, ਬੋਲਦੀ ਨਹੀਂ।
ਸਾਰਾ ਕੁਝ ਹੀ ਵਧੀਆ ਲੱਗਿਆ, ਲੇਕਿਨ ਹਰਿਆਣਵੀ ਲੈਂਗੁਏਜ ਮੈਨੂੰ ਸ਼ੁਰੂ ਤੋਂ ਹੀ ਬਹੁਤ ਵਧੀਆ ਲੱਗਦੀ ਸੀ। ਮੈਂ ਲੱਕੀ ਫੀਲ ਕਰਦੀ ਹਾਂ ਆਪਣੇ ਆਪ ਨੂੰ ਐਜ਼ ਐਨ ਆਰਟਿਸਟ ਕਿ ਮੈਨੂੰ ਉਹ ਕੈਰੈਕਟਰ ਪਲੇ ਕਰਨ ਦਾ ਮੌਕਾ ਮਿਲਿਆ। ਸੋ ਸਭ ਤੋਂ ਜ਼ਿਆਦਾ ਮਜ਼ਾ ਹਰਿਆਣਵੀ ਬੋਲ ਕੇ ਆਇਆ ਔਰ ਮਤਲਬ I think ਉਹ ਮੇਰੇ ਲਈ ਹਾਈਲਾਈਟ ਸੀ।
ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੇ ਹੁੱਡਾ ਸਾਹਿਬ ਨਾਂ ਤੇ। ਹੁੱਡਾ ਸਾਹਿਬ ਦੀ ਦੂਜੀ ਫਿਲਮ ਹੈ ਤੇ ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਪਰਫਾਰਮ ਕੀਤਾ ਹੈ। ਤੇ ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ Punjabi cinema, Haryanvi cinema day by day, day by day grow ਕਰੀਏ ਤੇ ਅਸੀਂ ਵੱਡੀਆਂ ਫਿਲਮਾਂ ਬਣਾਈਏ, ਇੰਡੀਅਨ ਫਿਲਮਾਂ ਬਣਾਈਏ। ਤੇ ਕੋਈ ਸਵਾਲ ਹੁੱਡਾ ਸਾਹਿਬ ਵਾਸਤੇ? ਬਹੁਤ ਬਹੁਤ ਪਿਆਰ, ਚੜ੍ਹਦੀ ਕਲਾ ਜੀ ਸਰ। ਇਹ ਤਾਂ ਛੋਟੇ ਹੁੰਦੇ ਕਰਦੇ ਰਹੇ ਆ, ਮੈਨੂੰ ਹੀ ਵਕਤ ਪਿਆ ਸੀ। ਇਹਨਾਂ ਨੂੰ ਤਾਂ ਹਿਸਾਬ ਕਿਤਾਬ ਹੈਗਾ ਸੀ, ਇਹਨਾਂ ਨੂੰ ਤਾਂ ਆਉਂਦੀ ਸੀ ਥੋੜੀ ਬਹੁਤੀ। ਅਸੀਂ ਗੁੱਲੀ ਡੰਡੇ ਤੇ ਕ੍ਰਿਕਟ ਵਾਲੇ ਸੀ, ਸਾਡੇ ਤੇ ਕੁਸ਼ਤੀ ਨੇੜੇ ਤੇੜੇ ਵੀ ਨਹੀਂ। ਕੁਸ਼ਤੀ ਤਪੱਸਿਆ ਆ, ਬਹੁਤ ਵੱਡੀ ਚੀਜ਼ ਆ। ਮਤਲਬ ਕੋਈ ਵੀ ਗੇਮ ਆ, ਕੋਈ ਵੀ ਐਥਲੀਟ ਆ, ਤੁਸੀਂ ਸਾਰੇ ਮੀਡੀਆ ਵਾਲੇ ਹੋ, ਜੋ ਕਿ ਬੰਦਾ ਜਦੋਂ ਵੀ ਕਦੇ ਕੋਈ ਮੈਡਲ ਲੈ ਕੇ ਆਉਂਦਾ ਜਾਂ ਕਦੇ ਵੀ ਕੋਈ ਚੀਜ਼ ਅਚੀਵ ਕਰਦਾ, ਖਾਸ ਤੌਰ ਤੇ ਸਪੋਰਟਸਮੈਨ, ਤੁਸੀਂ ਸਾਰੇ ਉਹਨਾਂ ਨੂੰ ਭਰਵਾਂ ਹੁੰਗਾਰਾ ਦਿਆ ਕਰੋ। ਆਪਾਂ ਸਿਰਫ ਮੋਸਟਲੀ ਆਪਾਂ ਕੀ ਕਰਦੇ ਹਾਂ, ਆਪਾਂ ਕੰਟਰੋਵਰਸ਼ੀਅਲ ਸਟੇਟਮੈਂਟਸ, ਕੰਟਰੋਵਰਸ਼ੀਅਲ ਚੀਜ਼ਾਂ ਲੱਭਦੇ ਹੁੰਦੇ ਵੀ ਤੋਂ ਸਾਨੂੰ ਵਿਊਜ਼ ਆਉਣ। ਕਈ ਵਾਰੀ ਵਿਊਜ਼ ਨੂੰ ਪਾਸੇ ਰੱਖ ਕੇ ਇਦਾਂ ਦੇ ਬੰਦੇ ਦੀ ਹੈਲਪ ਕਰੀਦੀ ਆ ਜਿਹਨੂੰ ਉਹਦਾ ਮੁੱਲ ਨਹੀਂ ਕਦੇ ਮਿਲਿਆ ਜਾਂ ਉਹਨੂੰ ਕਦੇ ਵੈਲਿਊ ਨਹੀਂ ਮਿਲੀ। ਮੈਂ ਸਾਰੇ ਮੀਡੀਆ ਨੂੰ ਇਹ ਉਹ ਕਰਦਾ, ਦਰਖਾਸਤ ਕਰਦਾ, ਰਿਕੁਐਸਟ ਕਰਦਾ ਕਿ ਤੁਸੀਂ ਲੱਭਿਆ ਕਰੋ ਇਦਾਂ ਦੇ ਬੰਦੇ ਜਿਨ੍ਹਾਂ ਨੂੰ ਲੋੜ ਆ, because ਬਹੁਤ ਟੈਲੈਂਟ ਆ, ਬੜੇ ਤਗੜੇ ਸਪੋਰਟਸਮੈਨ ਨੇ ਪੂਰੇ ਇੰਡੀਆ ਦੇ ਵਿੱਚ। ਆਪਾਂ ਉਹਨਾਂ ਦੀ ਹੈਲਪ ਕਰੀਏ ਤੇ ਉਹ ਆਪਣੀ ਮੈਡਲ ਲੈ ਕੇ ਆਉਣ ਤੇ ਸਾਨੂੰ ਪ੍ਰਾਊਡ ਫੀਲ ਕਰਾਉਣ। ਸਾਰਿਆਂ ਦੀ ਬੇਨਤੀ ਆ। ਤੇ ਭਾਜੀ ਤਾਂ ਬਹੁਤ ਤਗੜੇ ਭਲਵਾਨ ਨੇ ਆਲਰੇਡੀ।
अरे नहीं, thank you. मेरे लिए बहुत प्राउड की बात है कि मैं पंजाबी फिल्म कर रहा हूँ, क्योंकि पंजाब और हरियाणा पहले एक ही था। तो हमेशा खुशी होती है जब भी पंजाब एक हाथ देता है, हरियाणा हमेशा साथ होता है, चाहे वो किसान आंदोलन हो या म्यूजिक इंडस्ट्री हो। और बड़ी खुशी भी होती है, जैसे रामायण में आपने देखा राम के साथ लक्ष्मण था, मैं वही फील करता हूँ कि पंजाब राम है और हरियाणा लक्ष्मण है।
ਉਹ ਕੀ ਬਾਤ, ਕੀ ਬਾਤ, ਵਾਹ, thank you. ਜਿਉਂਦੇ ਵਸਦੇ ਰਹੋ। Thank you so much.
ਆ ਐਮੀ ਜੀ ਨੇ ਗੱਲ ਕੀਤੀ, T20 match ਖੇਡਣਾ ਬਾਲੀਵੁੱਡ ਨਾਲ, ਜਦ ਮਰਜ਼ੀ ਆ ਜਾਓ, ਇਹ ਮੇਰਾ ਚੈਲੰਜ ਆ, ਸਾਡਾ ਕਪਤਾਨ ਜੀ।
ਹਾਂਜੀ, ਤੁਸੀਂ ਸਾਨੂੰ ਕੋਚ ਕਰੋਗੇ, ਅਸੀਂ ਲਲਕਾਰ ਸਕਦੇ ਹਾਂ ਕਿਸੇ ਨੂੰ ਵੀ।
ਮੈਂ ਕਿਹਾ ਲਲਕਾਰ ਦਿਓ ਫਟਾਫਟ, ਕਹੇ ਆ ਜਾਓ ਜਦ ਮਰਜ਼ੀ।
ਵਾਪਸ ਉਤਰ ਕੇ ਸਾਰਿਆਂ ਨੂੰ ਖੁੱਲਾ ਚੈਲੰਜ ਹੈ ਵੀ ਸਾਨੂੰ ਕੋਚ ਕਰਨਗੇ ਯੁਵਰਾਜ ਸਰ, ਆਪਣੇ ਯੋਗਰਾਜ ਸਰ, ਤੇ ਯੁਵਰਾਜ ਨੂੰ ਵੀ ਅਸੀਂ ਨਾਲ ਹੀ ਰੱਖਣਾ ਫਿਰ ਤੇ ਜਿਹੜਾ ਮਰਜ਼ੀ ਆ ਜਾਏ ਦੁਨੀਆ ਸਾਡੇ ਨਾਲ। ਬਹੁਤ ਬਹੁਤ ਪਿਆਰ ਤੇ ਇੰਡੀਆ ਵਰਲਡ ਕੱਪ ਵੀ ਜਿੱਤ ਕੇ ਲੈ ਕੇ ਆਊਗਾ ਕਿਉਂਕਿ ਯੂ ਵੀ ਗਿਆ ਹੋਇਆ ਉੱਥੇ। ਵਾਪਸ ਉਤਰ ਕੇ thank you so much guys, thank you so much for coming. ਬਹੁਤ ਬਹੁਤ ਪਿਆਰ। ਯੋਗ ਸਰ ਲਈ ਕਰੀ ਜ਼ੋਰਦਾਰ ਤਾੜੀਆਂ, ਮੇਰੇ ਫੇਵਰੇਟ ਐਕਟਰ ਨੇ ਪੂਰੀ ਫਿਲਮ ਦੇ ਵਿੱਚੋਂ।
ਹਾਂਜੀ, ਕੀ ਪੁੱਛਣਾ ਹੈ?
ਪੁੱਛੋ ਕੁਛ, ਬੋਲਦੇ ਨਹੀਂ ਹੋਣਾ, ਕਿਉਂ ਬੋਲਦੇ?
ਓਏ ਬੋਲਤੀ ਬੰਦ ਹੋ ਗਈ ਹੈ, ਕੀ ਗੱਲ ਹੈ? ਹੈਂ? ਉਹ ਬੋਲ ਕੁੜੀ, ਇੱਥੇ ਆ ਕੇ ਬੋਲ, ਇੱਥੇ ਆ, ਨਹੀਂ ਉਰੇ ਆ ਜਾ। ਹਾਂ, ਮੈਂ ਤਾਂ ਜੀ ਗੱਲਾਂ ਤਿੰਨ ਚਾਰ ਕਹਿਣੀ ਹੈ। ਪਹਿਲੀ ਗੱਲ ਇਹ ਹੈ ਵੀ ਐਮੀ ਤੇ ਸੋਨਮ ਐ ਲੱਗਦਾ ਜਿਵੇਂ ਧਰਮਿੰਦਰ ਤੇ ਹੇਮਾ ਮਾਲਿਨੀ ਤੁਰੇ ਫਿਰਦੇ ਆ। ਇਹ ਸੱਚ ਹੈ। ਇਹ ਮੈਂ ਨਾ ਗੱਲ ਨਹੀਂ ਕਰਦਾ ਹੁੰਦਾ ਬਈ ਐਵੇਂ ਗੱਲ ਕਰਤੀ ਤੇ ਕਿਸੇ ਨੂੰ ਪੰਪ ਤਾ, ਇਹੋ ਜਿਹਾ ਐਕਟਰ ਤੇ ਇਹੋ ਜਿਹੀ ਕੁੜੀ ਨਹੀਂ ਸਕਰੀਨ ਤੇ ਪੈਦਾ ਹੋ ਸਕਦੀ ਹੈ। ਪੰਜਾਬੀ ਵਾਸਤੇ ਬਹੁਤ ਵੱਡੀ ਗੱਲ ਹੈ। ਦੂਜੀ ਗੱਲ ਬਈ, ਮੈਂ ਹਜੇ ਕਲਾਕਾਰ ਨਾਲ ਕੰਮ ਕਰ, ਓਏ ਗੱਲ ਸੁਣ ਮੇਰੀ ਬਾਬਾ, ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਐਸੀ ਜਵਾਨੀ ਦੇ ਵਿੱਚ, ਮੇਰੀ ਇਹ ਜਵਾਨੀ ਦੇ ਵਿੱਚ ਮੈਨੂੰ ਐਸੇ ਜਵਾਨ ਐਕਟਰ ਨਾਲ ਕੰਮ ਕਰਨਾ ਪੈ ਰਿਹਾ। ਦੂਜੀ ਗੱਲ, ਆ ਵੀ ਮੇਰੀ ਹੀਰੋ ਨੇ, ਕੋਈ ਐਸੀ ਗੱਲ ਨਹੀਂ ਹੈ, ਕਹਿੰਦੇ ਮੰਮੀ ਹੈ।
Thank you so
ਅੱਛਾ, ਜਿਹੜੀ ਸਭ ਤੋਂ ਕਮਾਲ ਦੀ ਗੱਲ ਹੈ, ਬੜੀਆਂ ਫਿਲਮਾਂ ਕੀਤੀਆਂ, ਇਹੋ ਜਿਹਾ ਪ੍ਰੋਡਿਊਸਰ ਨਹੀਂ ਟੱਕਰਿਆ, ਇੰਨਾ ਵਧੀਆ ਬੰਦਾ। ਲਾ ਮੈਂ ਕਮਾਲ ਦੀ ਗੱਲ, ਸੁਣਿਓ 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 ਗੱਲ, ਮੇਰੀ ਪੇਮੈਂਟ ਮੈਨੂੰ ਪਤਾ ਨਹੀਂ ਆ ਗਈ ਹੋਊਗੀ, ਕਦੇ ਇਹੋ ਜਿਹਾ ਪ੍ਰੋਡਿਊਸਰ ਸੁਣਿਆ ਨਹੀਂ ਤੁਸੀਂ? ਮੈਂ ਭੁੱਲ ਭੱਲ ਗਿਆ ਭਾਈ। ਤੇ ਮੈਨੂੰ ਫੋਨ ਆਇਆ ਪਵਨ ਜੀ ਦਾ, ਕਹਿੰਦੇ ਯੋਗਰਾਜ ਜੀ ਤੁਹਾਡੀ ਪੇਮੈਂਟ ਆ ਰਹੀ ਹੈ। ਮੈਂ ਬੜਾ ਡਾਂਟਿਆ ਸਾਰਿਆਂ ਨੂੰ ਵੀ ਯੋਗਰਾਜ ਸਿੰਘ ਦੀ ਪੇਮੈਂਟ ਕਿਉਂ ਨਹੀਂ ਗਈ। ਇਹ ਪਹਿਲੀ ਵਾਰੀ 52 ਸਾਲਾਂ 'ਚ ਮੈਨੂੰ ਇੱਕ ਐਸਾ ਸ਼ਖਸ ਆ, ਦਿਸ ਸਨ ਆਫ ਮਾਈਨ, ਜਿਹਨੇ ਮੈਨੂੰ ਯਾਦ ਕਰਾਇਆ ਤੇ ਮੇਰੀ ਪੇਮੈਂਟ ਭੇਜੀ। ਇਹ ਪੰਜਾਬੀ ਇੰਡਸਟਰੀ ਤੇ ਸਾਰੀ ਇੰਡਸਟਰੀ ਅਜੂਬਾ। ਗੱਲ ਪੈਸੇ ਦੀ ਨਹੀਂ, ਗੱਲ ਇੱਕ ਆਨਰ ਦੀ ਹੈ। ਤੇ ਬਾਕੀ ਆਹ ਡਾਰਲਿੰਗ ਹੈ ਨਾ ਜਿਹੜਾ, ਇਹ ਨਾ ਮੈਂ ਬੜਾ ਹੀ ਫੈਨ ਹਾਂ, and these kind of characters, I am so happy. Thank you so much ਤੁਹਾਡੇ ਪ੍ਰੈਸ ਵਾਲਿਆਂ ਦਾ। ਐਸੀ ਵਧੀਆ ਫਿਲਮ ਮੇਰਾ ਖਿਆਲ ਬਹੁਤ ਹੀ ਘੱਟ ਬਣਦੀ ਹੈ, ਔਰ ਐਮੀ ਨੂੰ ਦੇਖ ਕੇ ਤਾਂ ਹਮੇਸ਼ਾ ਮੈਨੂੰ ਇਹੀ ਲੱਗਦਾ, ਹਮ ਵੀ ਕਭੀ ਐਸੇ ਥੇ। ਵਾਹ ਵਾਹ, God bless you all.
thank you so much, ਬਹੁਤ ਬਹੁਤ ਪਿਆਰ।
Love you, love you all.
Thank you guys. ਤੇ ਅਸੀਂ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਆਪਣੀ ਟੀਮ ਚੋਂ ਬਹੁਤ ਜਣਿਆਂ ਨੂੰ ਅਸੀਂ ਇਸ ਵੇਲੇ ਮਿਸ ਕਰ ਰਹੇ ਹਾਂ। ਕਾਫੀ ਬੰਦੇ ਨਹੀਂ ਆ ਪਾਏ। ਸਾਡੇ ਆਨਰੇਬਲ ਡਾਇਰੈਕਟਰ ਸਾਹਿਬ ਤੇ ਰਾਈਟਰ ਸਾਹਿਬ ਰਕੇਸ਼ ਭਾਜੀ ਨੇ ਆਏ, ਅਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਹਾਂ। ਸਾਡੇ ਬਹੁਤ ਸਤਿਕਾਰਯੋਗ ਨੇ, ਪਿਆਰੇ ਵੀਰ ਨੇ, ਕਿਉਂਕਿ ਉਹਨਾਂ ਦੀ ਦੂਜੇ ਪਾਸੇ ਫਿਲਮ ਚੱਲ ਰਹੀ ਹੈ ਅਮਰਿੰਦਰ ਭਾਈ ਨਾਲ, ਜਿਹੜੇ ਕਿ ਬਹੁਤ ਘੱਟ ਕੰਮ ਕਰਦੇ ਨੇ, ਉਹਨਾਂ ਨੇ ਫਿਲਮਾਂ ਬਣਾਉਣੀਆਂ, ਰਾਈਟ? ਤੇ ਬਾਕੀ ਹਰਦੀਪ ਗਿੱਲ ਸਾਹਿਬ ਸਾਡੀ ਹੋਰ ਵੀ ਕਾਫੀ। ਮੱਟੂ ਨਹੀਂ ਆਇਆ ਯਾਰ, ਮੱਟੂ ਕਿੱਥੇ ਆ?
ਮੱਟੂ ਵੀ ਨਹੀਂ ਆਇਆ ਖਰੇ, ਉਹਨੂੰ ਭੁੱਲ ਪਲਤ ਨਹੀਂ ਗਏ ਆਪਾਂ ਕਹਿਣਾ।
ਮੱਟੂ ਨੂੰ ਕੁੜੀ ਮਿਲ ਗਈ, ਉਹ ਚਲਾ ਗਿਆ।
ਆਹੋ ਹਾਂ, ਤੇ ਦੌੜਨਾ ਗਿਆ ਹੋਵੇ। ਸੋ ਅਸੀਂ ਸਾਰਿਆਂ ਨੂੰ ਮਿਸ ਕਰਦੇ ਹਾਂ, ਆਪਣੀ ਸਾਰੀ ਟੀਮ ਨੂੰ, ਤੇ I hope ਤੁਸੀਂ ਮਤਲਬ ਜੋ ਜਿਵੇਂ ਜਿਵੇਂ ਤੁਹਾਨੂੰ ਲੱਗਿਆ, I hope ਤੁਸੀਂ ਉਵੇਂ ਉਵੇਂ ਲਿਖੋ, ਉਵੇਂ ਉਵੇਂ ਬੋਲ ਕੇ ਪਾਇਓ ਤੇ ਸਾਰੇ ਲੋਕਾਂ ਨੂੰ ਦੱਸਿਓ। ਤੇ ਕੱਲ ਜਿਹੜੀ ਫਿਲਮ ਆ ਵਰਲਡ ਵਾਈਡ, ਹੁਣ might be, I don't know ਵੀ ਅੱਜ ਕੌਣ ਕੌਣ ਰਿਲੀਜ਼ ਕਰੂਗਾ, ਕੱਲ ਨੂੰ 14 ਤਰੀਕ ਨੂੰ ਫਿਲਮ ਵਰਲਡ ਵਾਈਡ ਰਿਲੀਜ਼ ਹੋ ਜਾਣੀ ਆ। I hope ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਊਗੀ। ਜੇ ਨਹੀਂ ਲੱਗੀ ਤਾਂ ਵੀ ਦੱਸਿਓ, ਗਾਂਹ ਨੂੰ ਵਧੀਆ ਮਿਹਨਤ ਕਰਕੇ ਫਿਰ ਰਿਲੀਜ਼ ਕਰਾਂਗੇ ਕੁਛ ਨਾ ਕੁਛ। ਤੇ ਬਾਕੀ ਕੋਈ ਐਨੀ ਸਵਾਲ? ਜੀ। ਮੈਂ ਹਰੇਕ ਚੀਜ਼ ਲੱਭਦਾ ਨਹੀਂ। ਮੇਰਾ ਵੀਰੇ ਆਲਮੋਸਟ ਕੈਰੈਕਟਰ ਵਾਈਜ਼ ਨਾ, ਜਿਵੇਂ ਮੈਂ ਟਰਾਈ ਕਰਦਾ, ਜਿਵੇਂ ਮੈਨੂੰ ਪਿਆਰ ਵੀ ਦਿੱਤਾ ਜਾਂਦਾ ਹੈ ਇਸੇ ਚੀਜ਼ ਕਰਕੇ ਕਿ ਮੈਨੂੰ ਮਤਲਬ ਐ ਲੱਗਦਾ ਵੀ ਮੈਂ ਐਕਟਿੰਗ ਨਹੀਂ ਕਰਦਾ ਕਾਈਂਡ ਆਫ। ਤੇ ਉਹੀ ਨਿੱਕਾ ਜੈਲਦਾਰ, ਸ਼ਿਵਾ ਜਾਂ ਸ਼ਿਵਜੋਤ ਲਾ ਲਓ, ਸਾਰੀਆਂ ਫਿਲਮਾਂ ਦੇ ਕਰੈਕਟਰਸ ਆਲਮੋਸਟ ਮੈਨੂੰ ਆਪਣੇ ਵਰਗੇ ਲੱਗਦੇ ਨੇ, ਕਿਉਂਕਿ ਜਿਹੋ ਜਿਹਾ ਮੈਂ ਨੇਚਰ ਦੇ ਵਿੱਚ ਹੈਗਾ, ਮੈਨੂੰ ਉਹ ਕੋਈ ਨਾ ਕੋਈ ਤਾਂ ਚੀਜ਼ ਬਾਹਰ ਆ ਹੀ ਜਾਂਦੀ ਹੈ। ਹੁਣ ਇਹ ਨਾ ਕਿ ਮੈਂ ਆਪਦੀ ਰੀਅਲ ਲਾਈਫ 'ਚ ਵੀ ਕੁੜੀਆਂ ਲੱਭਦਾ ਫਿਰਦਾ, ਇਹੋ ਜਿਹਾ ਕੋਈ ਨਹੀਂ। ਮੈਂ ਵਿਆਹਿਆ ਵਰਿਆ ਹੁਣ, ਕੋਈ ਮਸਲਾ ਨਹੀਂ ਐਡਾ। ਸੋ
ਯਾਰ ਐਮੀ ਵੀਰੇ, ਐਮੀ ਵੀਰੇ, ਐਮੀ
ਨਹੀਂ, ਬਹੁਤ ਕਿਰਪਾ ਅਕਾਲ ਪੁਰਖ ਦੀ, ਬਹੁਤ ਅਕਾਲ ਜੀ। ਨਹੀਂ, ਉਹ ਕਈ ਵਾਰੀ ਮਤਲਬ ਇਹ ਮੈਂ ਆਪਦੇ ਲਈ ਤਾਂ ਛੱਡੂੰਗਾ, ਆਪਦੇ ਲਈ ਤਾਂ ਦੱਬੀ ਜਾਊਂਗਾ ਮੈਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਮੈਨੂੰ ਇਹ ਹੁੰਦਾ ਵੀ ਮੇਰੇ ਕੋਈ ਚੱਕਰ ਨਹੀਂ ਕਹਿਣ ਨਾਲ ਕਦੇ ਕਿਸੇ ਦਾ ਫਾਈਨੈਂਸ਼ੀਅਲੀ ਲਾਸ ਨਾ ਹੋਵੇ, ਕਦੇ ਕਿਸੇ ਦਾ ਨੁਕਸਾਨ ਨਾ ਹੋਵੇ। ਉੱਥੇ ਆਪਾਂ ਨੂੰ ਐ ਵੀ ਜਿਹੜੀ ਚੀਜ਼ ਐਂ ਕਹਿ ਕੇ ਵੀ ਕੋਈ ਚੱਕਰ ਨਹੀਂ ਸਾਂਭ ਲਾਂਗੇ, ਜੇ ਉਹਦੇ ਤੇ ਥੋੜਾ ਜਿਹਾ ਬੈਟਰ ਵਰਕ ਹੋ ਜੇ, ਕੰਮ ਹੋ ਜੇ, ਮੈਨੂੰ ਲੱਗਦਾ ਉਹ ਬੈਟਰ ਹੋ ਸਕਦੀ ਹੈ ਚੀਜ਼। ਮੈਨੂੰ ਇਹ ਲੱਗਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਜੀ ਸਰ।
ਐਮੀ ਵੀਰੇ, ਮੈਨੂੰ ਇਹ ਲੱਗ ਰਿਹਾ ਵੀ ਜਿਵੇਂ ਯੋਗਰਾਜ ਜੀ ਨੇ ਕਿਹਾ ਵੀ ਪੇਮੈਂਟ ਮੇਰੀ ਆ ਗਈ, ਜਿੰਨੀ ਭਕਾਈ ਇਹ ਫਿਲਮ 'ਚ ਕਰਾਈ ਹੈ, ਇਹਨਾਂ ਦੀ ਕਿਸੇ ਹੋਰ ਫਿਲਮ 'ਚ ਭਕਾਈ ਕਰਾਈ ਨਹੀਂ।
ਮੈਂ ਕਹਿੰਦਾ
ਗੱਲ ਮੈਂ ਪੇਮੈਂਟ ਦੀ ਨਹੀਂ ਕੀਤੀ, ਗੱਲ ਮੈਂ ਬੰਦੇ ਦੇ ਕਿਰਦਾਰ ਦੀ ਕੀਤੀ ਹੈ, ਕਰੈਕਟਰ ਦੀ ਕੀਤੀ। ਨਾ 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 ਨਾ, ਸਵਾਲ ਗਲਤ ਹੈ। ਪੇਮੈਂਟ ਤੇਰੇ ਪੈਸੇ ਕਿਸੇ ਨੇ ਮਾਰੇ ਦਿੱਤੇ ਅਜੇ ਤੱਕ? ਤੇਰੇ ਭੁੱਲ ਗਏ ਹੁਣ ਤੇ ਇਹ ਮੈਂ ਇਹ ਕਹਿ ਰਿਹਾ ਹਾਂ।
ਨਹੀਂ, ਉਹ ਕਹਿੰਦੇ ਭਕਾਈ ਬਹੁਤੀ ਕੀਤੀ ਆ।
ਪਕਾਈ ਨਹੀਂ, ਗੱਲ ਬੰਦੇ ਦੀ ਉਹ ਕਰੋ। ਠੀਕ ਹੈ, ਠੀਕ ਹੈ, ਆਉਣ ਦਿਓ।
ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਰੇ। ਹਾਂਜੀ, ਕੁਐਸਚਨ ਵਿੱਚ ਹੀ ਰਹਿ ਗਿਆ ਕੁਛ? ਆਓ ਬਾਈ।
ਇਹ ਨੱਚਿਆ ਬਹੁਤ ਸੋਹਣਾ।
ਬਾਈ, ਸੱਚੀ ਬਹੁਤ ਵਧੀਆ ਕੰਮ ਕੀਤਾ ਮੁੰਡਿਆਂ ਨੇ। ਸਰਦਾਰ ਵੀਰੇ,
ਸਾਡੀ ਟੀਮ ਬਹੁਤ ਅੱਛੀ ਸੀਗੀ।
ਆਓ ਆਓ ਪਲੀਜ਼
ਕਰੋ ਕੋਈ ਗੱਲਾਂ ਕਰੋ ਅੱਗੇ ਹੁਣ, ਉਹ ਰੀਲਾਂ ਬਹੁਤ ਚੱਲਦੀਆਂ ਰੀਲਾਂ।
ਸੋ ਮੈਂ ਆਜਾ ਮੈਕਸੀਕੋ ਚਲੀਏ ਫਸਟ ਵਾਰੀ ਐਮੀ ਭਾਜੀ ਉਹਨਾਂ ਨੂੰ ਤੇ ਰਕੇਸ਼ ਧਵਨ ਭਾਜੀ ਉਹਨਾਂ ਨੂੰ ਮਿਲਿਆ ਸੀਗਾ ਤੇ ਰਿਕਵੈਸਟ ਕੀਤੀ ਸੀ ਕਿ ਦੋਵਾਂ ਭਰਾਵਾਂ ਨੂੰ ਹੀ, ਭਾਜੀ ਕੰਮਕਾਰ ਨਹੀਂ ਮਿਲ ਰਿਹਾ, ਸੈਟਿੰਗ ਨਹੀਂ ਹੈਗੀ। ਤੇ ਭਾਜੀ ਨੇ ਜਿੱਦਾਂ ਹੁਣ ਹੱਥ ਰੱਖੇ ਮੋਢੇ ਤੇ, ਉਦੋਂ ਦੇ ਰੱਖੇ ਆ ਤੇ ਬਸ ਐਂ ਹੀ ਰੱਖੇ ਆ। ਭਾਜੀ ਦੀ ਬਦੌਲਤ ਇਹ ਦੋ ਬੰਦੇ ਮੇਰੀ ਜ਼ਿੰਦਗੀ 'ਚ, ਮਤਲਬ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਤੁਸੀਂ ਸਾਰਿਆਂ ਨੇ ਪਿਆਰ ਬਖਸ਼ਿਆ ਆਉਣ ਵਾਲੇ ਸਮੇਂ 'ਚ, ਤੇ ਇਹ ਇੱਕ ਐਮੀ ਭਾਜੀ ਕਰਕੇ ਤੇ ਇੱਕ ਰਕੇਸ਼ ਧਵਨ ਭਰਾ ਕਰਕੇ, ਇਹ ਦੋ ਬੰਦੇ ਆ ਮੇਰੀ ਜ਼ਿੰਦਗੀ 'ਚ ਜੇ ਤੁਹਾਡਾ ਭਰਾ ਆਉਣ ਵਾਲੇ ਟਾਈਮ ਸਟਾਰ ਬਣਿਆ। Thank you,
ਓ ਵਾਹ, ਤੁਸੀਂ ਬਹੁਤ ਵੱਡੇ ਆਲਰੇਡੀ, ਤੁਸੀਂ ਆਲਰੇਡੀ ਬਹੁਤ
ਜ਼ਰੂਰ ਬਣਨਾ ਹੈ।
thank you.
ਵੱਡੇ ਹੋ। ਤੁਸੀਂ ਬਹੁਤ ਹਸਾ ਲੋਕਾਂ ਨੂੰ। ਜਦੋਂ ਕਿਸੇ ਵੀ ਬੰਦੇ ਦੇ ਚਿਹਰੇ ਦੇ ਉੱਤੇ ਸਮਾਈਲ ਲੈ ਕੇ ਆਉਣੀ ਹੈ, ਹਸਾਉਣਾ ਕੋਈ ਛੋਟੀ ਮੋਟੀ ਚੀਜ਼ ਨਹੀਂ। ਸੋ ਸਾਡੀ ਸਾਰੀ ਟੀਮ ਦਾ ਜ਼ੋਰ ਲੱਗਿਆ ਸੀ ਵੀ ਅਸੀਂ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰੀਏ। 8-9 ਮਹੀਨਿਆਂ ਬਾਅਦ ਫਿਲਮ ਆਈ ਸੀ। I hope ਤੁਹਾਨੂੰ ਚੰਗੀ ਲੱਗੀ ਹੋਊਗੀ।
ਕਿਉਂਕਿ ਪਿਛਲੀਆਂ ਫਿਲਮਾਂ ਦਾ ਵੀ ਇੰਪੈਕਟ ਹੁੰਦਾ ਨਾ, ਪਿੱਛੇ ਦੋ ਚਾਰ ਪੰਜ ਫਿਲਮਾਂ ਸਾਡੀਆਂ ਨਹੀਂ ਚੱਲੀਆਂ ਤੇ ਜੇ slow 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 ਅਸੀਂ ਦੁਬਾਰਾ ਰਿਵਾਈਵ ਕਰਾਂਗੇ ਤੇ I hope ਸਾਰਿਆਂ ਨੂੰ ਫਿਲਮ ਚੰਗੀ ਲੱਗੂਗੀ। ਤੇ ਮੇਰੇ ਵਰਗਾ ਮਿਲਿਆ ਕੋਈ ਕੱਦੂ ਜਿਹਾ ਭਲਵਾਨ ਤੁਹਾਨੂੰ ਪਹਿਲਾਂ ਹੈ ਕਿ ਨਹੀਂ? ਵੇਖਿਆ ਹੋ ਜੀ ਜਿਹੋ ਜਿਹਾ ਹੈਗਾ। ਮੈਂ ਕਿਹਾ ਕੋਈ ਚੱਕਰ ਨਹੀਂ, ਮੋਟਾ ਜਿਹਾ ਹੈਗਾ ਨਹੀਂ, ਚੱਲੋ ਤਾਂ ਮੈਂ ਕਿਹਾ ਇਦਾਂ ਹੀ ਆਪੇ ਲੋਕੀ ਪਸੰਦ ਕਰਨਗੇ। ਇਹ ਨਾ ਨਾ ਕਹਿਣ ਸਾਰੀ ਫਿਲਮ 'ਚ ਭਲਵਾਨ ਜਾ ਤੇ ਹੁਣ ਜਿਹੜੇ ਐਪਸ ਕੱਢ ਲਿਓ। ਮੈਂ ਕਿਹਾ ਜਿਹੋ ਜਿਹਾ ਹੈਗਾ ਉਹੋ ਜਿਹੀ ਲੱਗੂ। ਹਾਂਜੀ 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 ਹਾਂਜੀ। ਉਹ ਮੈਨੂੰ ਪਤਾ ਹੀ ਨਹੀਂ ਹੈ ਕਿੱਥੇ ਹੈ, ਕਿ ਉਹਨੂੰ ਲੱਭੀਏ ਤਾਂ ਸਹੀ, ਉਹਨੂੰ ਐ ਨਹੀਂ ਪਤਾ, ਉਹਨੂੰ ਭੁੱਲ ਗਏ ਹੋਈਏ ਕਹਿਣਾ ਅਸੀਂ।
ਸੂਟ ਚੱਲਦਾ ਤਾਂ ਕਿਸੇ
ਅੱਛਾ, ਸ਼ੂਟ ਚੱਲਣ ਡਿਆ, ਅੱਛਾ ਤਾਂ ਨਹੀਂ ਆਇਆ। ਸਭ ਤੋਂ ਪਿਆਰਾ ਜਵਾਕ ਹੈ ਸਾਡਾ ਉਹ। ਜਿਵੇਂ ਦੀਦਾਰ ਵੀਰੇ ਨੇ ਆਖਿਆ ਵੀ ਜਿਹੜੀ ਵਨ ਫੋਨ ਕਾਲ ਅਵੇ ਹੁੰਦੇ ਆ, ਨਾ ਕਦੇ ਕੋਈ ਫਰਮਾਇਸ਼ ਰੱਖਣੀ, ਨਾ ਕਦੇ ਕੋਈ ਚੀਜ਼ ਕਰਨੀ, ਵੀ ਓਕੇ ਵੀਰੇ ਆ ਜਾਂਗੇ। ਤੇ ਉਹ ਵਨ ਆਫ the best ਆਇਆ ਸਾਡੀ ਫਿਲਮ ਇੰਡਸਟਰੀ ਦਾ ਤੇ ਬਹੁਤ ਬਾਕਮਾਲ ਐਕਟਰ ਆ, ਫਰਸਟ ਚੁਆਇਸ ਹੁੰਦਾ। ਨਹੀਂ ਆਉਂਦੀ ਹੁਣ ਮੈਂ ਖਿੱਚ ਲਾਂ, ਜੁੱਤੀਆਂ ਖਾਣੀਆਂ ਮੈਂ। ਆਓ ਜੀ ਆਓ, ਬਾਜਵਾ ਸਾਹਿਬ ਆਓ। ਬਾਜਵਾ ਸਾਹਿਬ ਨੇ ਅਸਲ ਜਾਣਾ 7 ਵਜੇ ਕਿਤੇ। ਬੋਲੋ, ਬੋਲਦੀ ਨਹੀਂ।
ਸਾਰਾ ਕੁਝ ਹੀ ਵਧੀਆ ਲੱਗਿਆ, ਲੇਕਿਨ ਹਰਿਆਣਵੀ ਲੈਂਗੁਏਜ ਮੈਨੂੰ ਸ਼ੁਰੂ ਤੋਂ ਹੀ ਬਹੁਤ ਵਧੀਆ ਲੱਗਦੀ ਸੀ। ਮੈਂ ਲੱਕੀ ਫੀਲ ਕਰਦੀ ਹਾਂ ਆਪਣੇ ਆਪ ਨੂੰ ਐਜ਼ ਐਨ ਆਰਟਿਸਟ ਕਿ ਮੈਨੂੰ ਉਹ ਕੈਰੈਕਟਰ ਪਲੇ ਕਰਨ ਦਾ ਮੌਕਾ ਮਿਲਿਆ। ਸੋ ਸਭ ਤੋਂ ਜ਼ਿਆਦਾ ਮਜ਼ਾ ਹਰਿਆਣਵੀ ਬੋਲ ਕੇ ਆਇਆ ਔਰ ਮਤਲਬ I think ਉਹ ਮੇਰੇ ਲਈ ਹਾਈਲਾਈਟ ਸੀ।
ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੇ ਹੁੱਡਾ ਸਾਹਿਬ ਨਾਂ ਤੇ। ਹੁੱਡਾ ਸਾਹਿਬ ਦੀ ਦੂਜੀ ਫਿਲਮ ਹੈ ਤੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਵਧੀਆ ਪਰਫਾਰਮ ਕੀਤਾ ਹੈ। ਤੇ ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ Punjabi cinema, Haryanvi cinema day by day, day by day grow ਕਰੀਏ ਤੇ ਅਸੀਂ ਵੱਡੀਆਂ ਫਿਲਮਾਂ ਬਣਾਈਏ, ਇੰਡੀਅਨ ਫਿਲਮਾਂ ਬਣਾਈਏ। ਤੇ ਕੋਈ ਸਵਾਲ ਹੁੱਡਾ ਸਾਹਿਬ ਵਾਸਤੇ? ਬਹੁਤ ਬਹੁਤ ਪਿਆਰ, ਚੜ੍ਹਦੀ ਕਲਾ ਜੀ ਸਰ। ਇਹ ਤਾਂ ਛੋਟੇ ਹੁੰਦੇ ਕਰਦੇ ਰਹੇ ਆ, ਮੈਨੂੰ ਹੀ ਵਕਤ ਪਿਆ ਸੀ। ਇਹਨਾਂ ਨੂੰ ਤਾਂ ਹਿਸਾਬ ਕਿਤਾਬ ਹੈਗਾ ਸੀ, ਇਹਨਾਂ ਨੂੰ ਤਾਂ ਆਉਂਦੀ ਸੀ ਥੋੜੀ ਬਹੁਤੀ। ਅਸੀਂ ਗੁੱਲੀ ਡੰਡੇ ਤੇ ਕ੍ਰਿਕਟ ਵਾਲੇ ਸੀ, ਸਾਡੇ ਤੇ ਕੁਸ਼ਤੀ ਨੇੜੇ ਤੇੜੇ ਵੀ ਨਹੀਂ। ਕੁਸ਼ਤੀ ਤਪੱਸਿਆ ਆ, ਬਹੁਤ ਵੱਡੀ ਚੀਜ਼ ਆ। ਮਤਲਬ ਕੋਈ ਵੀ ਗੇਮ ਆ, ਕੋਈ ਵੀ ਐਥਲੀਟ ਆ, ਤੁਸੀਂ ਸਾਰੇ ਮੀਡੀਆ ਵਾਲੇ ਹੋ, ਜੋ ਕਿ ਬੰਦਾ ਜਦੋਂ ਵੀ ਕਦੇ ਕੋਈ ਮੈਡਲ ਲੈ ਕੇ ਆਉਂਦਾ ਜਾਂ ਕਦੇ ਵੀ ਕੋਈ ਚੀਜ਼ ਅਚੀਵ ਕਰਦਾ, ਖਾਸ ਤੌਰ ਤੇ ਸਪੋਰਟਸਮੈਨ, ਤੁਸੀਂ ਸਾਰੇ ਉਹਨਾਂ ਨੂੰ ਭਰਵਾਂ ਹੁੰਗਾਰਾ ਦਿਆ ਕਰੋ। ਆਪਾਂ ਸਿਰਫ ਮੋਸਟਲੀ ਆਪਾਂ ਕੀ ਕਰਦੇ ਹਾਂ, ਆਪਾਂ ਕੰਟਰੋਵਰਸ਼ੀਅਲ ਸਟੇਟਮੈਂਟਸ, ਕੰਟਰੋਵਰਸ਼ੀਅਲ ਚੀਜ਼ਾਂ ਲੱਭਦੇ ਹੁੰਦੇ ਵੀ ਤੋਂ ਸਾਨੂੰ ਵਿਊਜ਼ ਆਉਣ। ਕਈ ਵਾਰੀ ਵਿਊਜ਼ ਨੂੰ ਪਾਸੇ ਰੱਖ ਕੇ ਇਦਾਂ ਦੇ ਬੰਦੇ ਦੀ ਹੈਲਪ ਕਰੀਦੀ ਆ ਜਿਹਨੂੰ ਉਹਦਾ ਮੁੱਲ ਨਹੀਂ ਕਦੇ ਮਿਲਿਆ ਜਾਂ ਉਹਨੂੰ ਕਦੇ ਵੈਲਿਊ ਨਹੀਂ ਮਿਲੀ। ਮੈਂ ਸਾਰੇ ਮੀਡੀਆ ਨੂੰ ਇਹ ਉਹ ਕਰਦਾ, ਦਰਖਾਸਤ ਕਰਦਾ, ਰਿਕੁਐਸਟ ਕਰਦਾ ਕਿ ਤੁਸੀਂ ਲੱਭਿਆ ਕਰੋ ਇਦਾਂ ਦੇ ਬੰਦੇ ਜਿਨ੍ਹਾਂ ਨੂੰ ਲੋੜ ਆ, because ਬਹੁਤ ਟੈਲੈਂਟ ਆ, ਬੜੇ ਤਗੜੇ ਸਪੋਰਟਸਮੈਨ ਨੇ ਪੂਰੇ ਇੰਡੀਆ ਦੇ ਵਿੱਚ। ਆਪਾਂ ਉਹਨਾਂ ਦੀ ਹੈਲਪ ਕਰੀਏ ਤੇ ਉਹ ਆਪਣੀ ਲਈ ਮੈਡਲ ਲੈ ਕੇ ਆਉਣ ਤੇ ਸਾਨੂੰ ਪ੍ਰਾਊਡ ਫੀਲ ਕਰਾਉਣ। ਸਾਰਿਆਂ ਦੀ ਬੇਨਤੀ ਆ। ਤੇ ਭਾਜੀ ਤਾਂ ਬਹੁਤ ਤਗੜੇ ਭਲਵਾਨ ਨੇ ਆਲਰੇਡੀ।
अरे नहीं, thank you.
मेरे लिए बहुत प्राउड की बात है कि मैं पंजाबी फिल्म कर रहा हूँ, क्योंकि पंजाब और हरियाणा पहले एक ही था। तो हमेशा खुशी होती है जब भी पंजाब एक हाथ देता है, हरियाणा हमेशा साथ होता है, चाहे वो किसान आंदोलन हो या म्यूजिक इंडस्ट्री हो। और बड़ी खुशी भी होती है, जैसे रामायण में आपने देखा राम के साथ लक्ष्मण था, मैं वही फील करता हूँ कि पंजाब राम है और हरियाणा लक्ष्मण है।
ਉਹ ਕੀ ਬਾਤ, ਕੀ ਬਾਤ, ਵਾਹ! Thank you. ਜਿਉਂਦੇ ਵਸਦੇ ਰਹੋ। Thank you so much.
ਆ ਐਮੀ ਜੀ ਨੇ ਗੱਲ ਕੀਤੀ, T20 match ਖੇਡਣਾ ਬਾਲੀਵੁੱਡ ਨਾਲ, ਜਦ ਮਰਜ਼ੀ ਆ ਜਾਵੇ, ਮੇਰਾ ਚੈਲੰਜ ਆ, ਸਾਡਾ ਕਪਤਾਨ ਜੇ।
ਹਾਂਜੀ, ਤੁਸੀਂ ਸਾਨੂੰ ਕੋਚ ਕਰੋਗੇ, ਅਸੀਂ ਲਲਕਾਰ ਸਕਦੇ ਹਾਂ ਕਿਸੇ ਨੂੰ ਵੀ।
ਮੈਂ ਕਿਹਾ ਲਲਕਾਰ ਦਿਓ ਫਟਾਫਟ, ਕਹੇ ਆ ਜਾਓ ਜਦ ਮਰਜ਼ੀ।
ਵਾਪਸ ਉਤਰ ਕੇ ਸਾਰਿਆਂ ਨੂੰ ਖੁੱਲਾ ਚੈਲੰਜ ਹੈ ਵੀ ਸਾਨੂੰ ਕੋਚ ਕਰਨਗੇ ਯੁਵਰਾਜ ਸਰ, ਆਪਣੇ ਯੋਗਰਾਜ ਸਰ, ਤੇ ਯੁਵਰਾਜ ਨੂੰ ਵੀ ਅਸੀਂ ਨਾਲ ਹੀ ਰੱਖਣਾ ਫਿਰ ਤੇ ਜਿਹੜਾ ਮਰਜ਼ੀ ਆ ਜਾਏ ਦੁਨੀਆ ਸਾਡੇ ਨਾਲ। ਬਹੁਤ ਬਹੁਤ ਪਿਆਰ ਤੇ ਇੰਡੀਆ ਵਰਲਡ ਕੱਪ ਵੀ ਜਿੱਤ ਕੇ ਲੈ ਕੇ ਆਊਗਾ, ਕਿਉਂਕਿ ਯੂ ਵੀ ਗਿਆ ਹੋਇਆ ਉੱਥੇ। ਵਾਪਸ ਉਤਰ ਕੇ thank you so much guys, thank you so much for coming. ਬਹੁਤ ਬਹੁਤ ਪਿਆਰ। ਯੋਗ ਸਰ ਲਈ ਕਰੀ ਜ਼ੋਰਦਾਰ ਤਾੜੀਆਂ, ਮੇਰੇ ਫੇਵਰੇਟ ਐਕਟਰ ਨੇ ਪੂਰੀ ਫਿਲਮ ਦੇ ਵਿੱਚੋਂ।
ਹਾਂਜੀ, ਕੀ ਪੁੱਛਣਾ ਹੈ?
ਪੁੱਛੋ ਕੁਝ, ਬੋਲਦੇ ਨਹੀਂ ਹੋਣਾ ਕਿਉਂ ਬੋਲਦੇ?
ਹੁਣ ਬੋਲਤੀ ਬੰਦ ਹੋ ਗਈ ਹੈ, ਕੀ ਗੱਲ ਹੈ? ਹੈਂ? ਉਹ ਬੋਲ ਕੁੜੀ, ਇੱਥੇ ਆ ਕੇ ਬੋਲ, ਇੱਥੇ ਆ, ਨਹੀਂ ਉਰੇ ਆ ਜਾ। ਹਾਂ, ਮੈਂ ਤਾਂ ਜੀ ਗੱਲਾਂ ਤਿੰਨ ਚਾਰ ਕਹਿਣੀ ਹੈ। ਪਹਿਲੀ ਗੱਲ ਇਹ ਹੈ ਵੀ ਐਮੀ ਤੇ ਸੋਨਮ ਐ ਲੱਗਦਾ ਜਿਵੇਂ ਧਰਮਿੰਦਰ ਤੇ ਹੇਮਾ ਮਾਲਿਨੀ ਤੁਰੇ ਫਿਰਦੇ ਆ। ਇਹ ਸੱਚ ਹੈ। ਇਹ ਮੈਂ ਨਾ ਗੱਲ ਨਹੀਂ ਕਰਦਾ ਹੁੰਦਾ ਬਈ ਐਵੇਂ ਗੱਲ ਕਰਤੀ ਤੇ ਕਿਸੇ ਨੂੰ ਪੰਪ ਤਾ ਤਾਂ ਇਹੋ ਜਿਹਾ ਐਕਟਰ ਤੇ ਇਹੋ ਜਿਹੀ ਕੁੜੀ ਨਹੀਂ ਸਕਰੀਨ ਤੇ ਪੈਦਾ ਹੋ ਸਕਦੀ ਹੈ। ਪੰਜਾਬੀ ਵਾਸਤੇ ਬਹੁਤ ਵੱਡੀ ਗੱਲ ਹੈ। ਦੂਜੀ ਗੱਲ ਭਈ ਮੈਂ ਹਜੇ ਕਲਾਕਾਰ ਨਾਲ ਕੰਮ ਕਰ, ਓਏ ਗੱਲ ਸੁਣ ਮੇਰੀ ਬਾਬਾ, ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਐਸੀ ਜਵਾਨੀ ਦੇ ਵਿੱਚ, ਮੇਰੀ ਇਹ ਜਵਾਨੀ ਦੇ ਵਿੱਚ ਮੈਨੂੰ ਐਸੇ ਜਵਾਨ ਐਕਟਰ ਨਾਲ ਕੰਮ ਕਰਨਾ ਪੈ ਰਿਹਾ। ਦੂਜੀ ਗੱਲ, ਆ ਵੀ ਮੇਰੀ ਹੀਰੋ ਨੇ, ਕੋਈ ਐਸੀ ਗੱਲ ਨਹੀਂ ਹੈ, ਕਹਿੰਦੇ ਮੰਮੀ ਹੈ।
Thank you so
ਅੱਛਾ, ਜਿਹੜੀ ਸਭ ਤੋਂ ਕਮਾਲ ਦੀ ਗੱਲ ਹੈ, ਬੜੀਆਂ ਫਿਲਮਾਂ ਕੀਤੀਆਂ, ਇਹੋ ਜਿਹਾ ਪ੍ਰੋਡਿਊਸਰ ਨਹੀਂ ਟੱਕਰਿਆ, ਇੰਨਾ ਵਧੀਆ ਬੰਦਾ। ਲਾ ਮੈਂ ਕਮਾਲ ਦੀ ਗੱਲ, ਸੁਣਿਓ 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 ਗੱਲ, ਮੇਰੀ ਪੇਮੈਂਟ ਮੈਨੂੰ ਪਤਾ ਨਹੀਂ ਆ ਗਈ ਹੋਊਗੀ, ਕਦੇ ਇਹੋ ਜਿਹਾ ਪ੍ਰੋਡਿਊਸਰ ਸੁਣਿਆ ਨਹੀਂ ਤੁਸੀਂ। ਮੈਂ ਭੁੱਲ ਭੱਲ ਗਿਆ ਭਾਈ, ਤੇ ਮੈਨੂੰ ਫੋਨ ਆਇਆ ਪਵਨ ਜੀ ਦਾ, ਕਹਿੰਦੇ ਯੋਗਰਾਜ ਜੀ ਤੁਹਾਡੀ ਪੇਮੈਂਟ ਆ ਰਹੀ ਹੈ। ਮੈਂ ਬੜਾ ਡਾਂਟਿਆ ਸਾਰਿਆਂ ਨੂੰ ਵੀ ਯੋਗਰਾਜ ਸਿੰਘ ਦੀ ਪੇਮੈਂਟ ਕਿਉਂ ਨਹੀਂ ਗਈ। ਇਹ ਪਹਿਲੀ ਵਾਰੀ 52 ਸਾਲਾਂ 'ਚ ਮੈਨੂੰ ਇੱਕ ਐਸਾ ਸ਼ਖਸ ਆ, ਦਿਸ ਸਨ ਆਫ ਮਾਈਨ, ਜਿਹਨੇ ਮੈਨੂੰ ਯਾਦ ਕਰਾਇਆ ਤੇ ਮੇਰੀ ਪੇਮੈਂਟ ਭੇਜੀ। ਇਹ ਪੰਜਾਬੀ ਇੰਡਸਟਰੀ ਤੇ ਸਾਰੀ ਇੰਡਸਟਰੀ ਅਜੂਬਾ।
ਗੱਲ ਪੈਸੇ ਦੀ ਨਹੀਂ, ਗੱਲ ਇੱਕ ਆਨਰ ਦੀ ਹੈ। ਤੇ ਬਾਕੀ ਆਹ ਡਾਰਲਿੰਗ ਹੈ ਨਾ ਜਿਹੜਾ, ਇਹ ਨਾ ਮੈਂ ਬੜਾ ਹੀ ਫੈਨ ਹਾਂ, and these kind of characters, I am so happy. Thank you so much ਤੁਹਾਡੇ ਪ੍ਰੈਸ ਵਾਲਿਆਂ ਦਾ। ਐਸੀ ਵਧੀਆ ਫਿਲਮ ਮੇਰਾ ਖਿਆਲ ਬਹੁਤ ਹੀ ਘੱਟ ਬਣਦੀ ਹੈ ਔਰ ਐਮੀ ਨੂੰ ਦੇਖ ਕੇ ਤਾਂ ਹਮੇਸ਼ਾ ਮੈਨੂੰ ਇਹੀ ਲੱਗਦਾ, ਹਮ ਵੀ ਕਭੀ ਐਸੇ ਥੇ। ਵਾਹ ਵਾਹ, God bless you all.
Thank you so much, ਬਹੁਤ ਬਹੁਤ ਪਿਆਰ।
Love you, love you all.
Thank you guys. ਤੇ ਅਸੀਂ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਆਪਣੀ ਟੀਮ ਚੋਂ ਬਹੁਤ ਜਣਿਆਂ ਨੂੰ ਅਸੀਂ ਇਸ ਵੇਲੇ ਮਿਸ ਕਰ ਰਹੇ ਹਾਂ। ਕਾਫੀ ਬੰਦੇ ਨਹੀਂ ਆ ਪਾਏ। ਸਾਡੇ ਆਨਰੇਬਲ ਡਾਇਰੈਕਟਰ ਸਾਹਿਬ ਤੇ ਰਾਈਟਰ ਸਾਹਿਬ ਰਕੇਸ਼ ਭਾਜੀ ਨਹੀਂ ਆਏ, ਅਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਹਾਂ। ਸਾਡੇ ਬਹੁਤ ਸਤਿਕਾਰਯੋਗ ਨੇ, ਪਿਆਰੇ ਵੀਰ ਨੇ, ਕਿਉਂਕਿ ਉਹਨਾਂ ਦੀ ਦੂਜੇ ਪਾਸੇ ਫਿਲਮ ਚੱਲ ਰਹੀ ਹੈ ਅਮਰਿੰਦਰ ਭਾਈ ਨਾਲ, ਜਿਹੜੇ ਕਿ ਬਹੁਤ ਘੱਟ ਕੰਮ ਕਰਦੇ ਨੇ, ਉਹਨਾਂ ਨੇ ਫਿਲਮਾਂ ਬਣਾਉਣੀਆਂ, ਰਾਈਟ? ਤੇ ਬਾਕੀ ਹਰਦੀਪ ਗਿੱਲ ਸਾਹਿਬ ਸਾਡੀ ਹੋਰ ਵੀ ਮੱਟੂ ਨਹੀਂ ਆਇਆ ਯਾਰ, ਮੱਟੂ ਕਿੱਥੇ ਆ? ਮੱਟੂ ਵੀ ਨਹੀਂ ਆਇਆ। ਖਰੇ ਉਹਨੂੰ ਭੁੱਲ ਪਲਤ ਨਹੀਂ ਗਏ ਆਪਾਂ ਕਹਿਣਾ।
ਮੱਟੂ ਨੂੰ ਕੁੜੀ ਮਿਲ ਗਈ, ਉਹ ਚਲਾ ਗਿਆ।
ਆਹੋ ਹਾਂ, ਤੇ ਦੌੜਨਾ ਗਿਆ ਹੋਵੇ। ਸੋ ਅਸੀਂ ਸਾਰਿਆਂ ਨੂੰ ਮਿਸ ਕਰਦੇ ਹਾਂ, ਆਪਣੀ ਸਾਰੀ ਟੀਮ ਨੂੰ, ਤੇ I hope ਤੁਸੀਂ ਮਤਲਬ ਜੋ ਜਿਵੇਂ ਜਿਵੇਂ ਤੁਹਾਨੂੰ ਲੱਗਿਆ, I hope ਤੁਸੀਂ ਉਵੇਂ ਉਵੇਂ ਲਿਖੋ, ਉਵੇਂ ਉਵੇਂ ਬੋਲ ਕੇ ਪਾਇਓ ਤੇ ਸਾਰੇ ਲੋਕਾਂ ਨੂੰ ਦੱਸਿਓ। ਤੇ ਕੱਲ ਜਿਹੜੀ ਫਿਲਮ ਹੈ ਵਰਲਡ ਵਾਈਡ, ਹੁਣ might be, I don't know ਵੀ ਅੱਜ ਕੌਣ ਕੌਣ ਰਿਲੀਜ਼ ਕਰੂਗਾ, ਕੱਲ ਨੂੰ 14 ਤਰੀਕ ਨੂੰ ਫਿਲਮ ਵਰਲਡ ਵਾਈਡ ਰਿਲੀਜ਼ ਹੋ ਜਾਣੀ ਆ। I hope ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਊਗੀ। ਜੇ ਨਹੀਂ ਲੱਗੀ ਤਾਂ ਵੀ ਦੱਸਿਓ, ਗਾਂਹ ਨੂੰ ਵਧੀਆ ਮਿਹਨਤ ਕਰਕੇ ਫਿਰ ਰਿਲੀਜ਼ ਕਰਾਂਗੇ ਕੁਛ ਨਾ ਕੁਛ। ਤੇ ਬਾਕੀ ਕੋਈ ਐਨੀ ਸਵਾਲ? ਜੀ। ਮੈਂ ਹਰੇਕ ਚੀਜ਼ ਲੱਭਦਾ ਨਹੀਂ ਮੇਰਾ ਵੀਰੇ, ਆਲਮੋਸਟ ਕੈਰੈਕਟਰ।